ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ Prime Asia TV ਦਾ ਪ੍ਰੋਗਰਾਮ Prime Time ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਨਵਜੀਤ। ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰਨੀ ਹੈ। ਪ੍ਰੋਗਰਾਮ ਵਿੱਚ ਅੱਜ ਜਿਹੜੀਆਂ ਖਬਰਾਂ ਤੇ ਚਰਚਾ ਕਰਾਂਗੇ, ਉਹਦੇ ਵਿੱਚ ਜ਼ਿਕਰ ਭਾਰਤ ਤੇ ਪਾਕਿਸਤਾਨ ਦੇ ਰਿਸ਼ਤਿਆਂ ਦਾ ਕਰਨਾ ਹੈ, ਕਿਉਂਕਿ ਸਥਿਤੀ ਹਰ ਰੋਜ਼ ਹਰ ਘੰਟੇ ਬਦਲਦੀ ਨਜ਼ਰ ਆ ਰਹੀ ਹੈ। ਉੱਚ ਪੱਧਰੀ ਇੱਕ ਮੀਟਿੰਗ ਹੋਈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਤਿੰਨੋਂ ਫੌਜਾਂ ਦੇ ਮੁਖੀਆਂ ਨੂੰ ਕੁਝ ਕੁ ਅਧਿਕਾਰ ਦਿੱਤੇ ਆ। ਅਧਿਕਾਰ ਮੰਨਿਆ ਜਾ ਰਿਹਾ ਕਿ ਜੇਕਰ ਹਾਲਾਤ ਬਦਲਦੇ ਨੇ ਤਾਂ ਬਹੁਤ ਤੇਜ਼ੀ ਨਾਲ ਬਦਲਣਗੇ। ਪਾਕਿਸਤਾਨ ਵਾਲੇ ਪਾਸਿਓਂ ਗਿੱਦੜ ਧਮਕੀਆਂ, ਭਾਰਤ ਵਾਲੇ ਪਾਸਿਓਂ ਸਖਤ ਕਾਰਵਾਈ ਦੀ ਗੱਲ ਕਹੀ ਜਾ ਰਹੀ ਹੈ। ਸਰਕਾਰ ਤੇ ਵੀ ਦਬਾਅ ਬਣਾਉਣ ਦੀ ਕੋਸ਼ਿਸ਼ ਹੈ ਵਿਰੋਧੀ ਧਿਰਾਂ ਵੱਲੋਂ। ਆਖਰ ਇਹ ਗੱਲ ਕਿੱਥੇ ਜਾ ਕੇ ਰੁਕੇਗੀ, ਚਰਚਾ ਕਰਨੀ ਹੈ। ਚਰਚਾ ਪਾਣੀਆਂ ਦੀ ਵੀ ਕਰਾਂਗੇ, ਕਿਉਂਕਿ Punjab ਦਾ ਪਾਣੀ ਦੂਜੇ ਸੂਬਿਆਂ ਨੂੰ ਜਾਂਦਾ ਹੈ, ਪਰ ਹੁਣ ਓਨਾ ਪਾਣੀ ਨਹੀਂਗਾ ਜਿੰਨਾ ਦੂਜੇ ਸੂਬੇ ਮੰਗਦੇ ਆ, ਚਾਹੇ ਹਰਿਆਣਾ ਹੋਵੇ ਤੇ ਚਾਹੇ ਰਾਜਸਥਾਨ। ਹਰਿਆਣੇ ਦੇ ਲੀਡਰਾਂ ਨੇ ਕਹਿਤਾ ਸੀ Punjab ਦੇ ਰਸਤੇ ਬੰਦ ਕਰ ਦੇਣੇ ਆ ਜੇ ਸਾਨੂੰ ਪਾਣੀ ਨਾ ਦਿੱਤਾ ਤਾਂ। ਪਾਣੀਆਂ ਦੇ ਬਾਬਤ ਤੇ ਇੱਕ ਬੜੀ ਹੈਰਾਨ ਕਰਦੀ, ਪਰੇਸ਼ਾਨ ਕਰਦੀ ਰਿਪੋਰਟ ਸਾਹਮਣੇ ਆਈ ਹੈ। ਲੜ ਲਿਓ ਜਿੰਨਾ ਲੜਨਾ, ਫਿਰ ਜੇ ਧਰਤੀ ਹੇਠਲਾ ਪਾਣੀ ਨਹੀਂ ਬਚਿਆ ਤਾਂ ਫਿਰ ਰਸਤੇ ਬੰਦ ਕਰ ਲਿਓ, ਚਾਹੇ ਜੋ ਮਰਜ਼ੀ ਕਰ ਲਿਓ। ਜੇ ਪੀਣ ਜੋਗਾ ਹੀ ਪਾਣੀ ਨਹੀਂ ਬਚਾ ਕੇ ਰੱਖਣਾ ਤਾਂ ਫਿਰ ਉਹ ਪਾਣੀ ਜਿਹਦੇ ਨਾਲ ਖੇਤੀ ਹੋਣੀ ਹੈ ਉਹਦੀ ਜ਼ਰੂਰਤ ਕੀ ਆ? ਰਿਪੋਰਟ ਬਹੁਤ ਹੈਰਾਨ ਕਰਦੀ ਹੈ, ਅਸੀਂ ਉਸ ਬਾਰੇ ਵੀ ਜ਼ਿਕਰ ਕਰਾਂਗੇ। ਜ਼ਿਕਰ ਹੋਰ ਵੀ ਬਹੁਤ ਸਾਰੀਆਂ ਖਬਰਾਂ ਜਿਨ੍ਹਾਂ ਦਾ ਕਰਨਾ, ਪਰ ਸ਼ੁਰੂਆਤ ਅਸੀਂ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਤੋਂ ਕਰਦੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਦੇਸ਼ ਦੇ ਕੈਬਨਿਟ ਮੰਤਰੀਆਂ ਨਾਲ ਮੀਟਿੰਗ ਹੋਈ ਹੈ। ਫੌਜ ਦੇ ਉੱਚ ਅਧਿਕਾਰੀ ਉਹ 'ਚ ਸ਼ਾਮਲ ਸੀ, ਚਾਹੇ ਭਾਰਤੀ ਜਲ ਸੈਨਾ ਸੀ, ਥਲ ਸੈਨਾ ਸੀ, ਹਵਾਈ ਫੌਜ ਸੀ, ਤਿੰਨਾਂ ਮੁਖੀਆਂ ਦੀ ਮੀਟਿੰਗ ਹੋਈ ਹੈ। ਹੁਣ ਉਹਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ। ਇੱਕ ਤਾਂ ਅਧਿਕਾਰ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਫੌਜ ਨੂੰ ਦਿੱਤਾ, ਸਮਾਂ ਤੁਹਾਡਾ ਹੋਏਗਾ, ਹਮਲਾ ਕਰਨਾ ਨਹੀਂ ਕਰਨਾ ਉਹ ਵੱਖਰੀ ਗੱਲ ਹੈ, ਪਰ ਜਿਸ ਤਰ੍ਹਾਂ ਦਾ ਵੀ ਫੈਸਲਾ ਲੈਣਾ ਉਹ ਸਾਰਾ ਕੁਝ ਫੌਜ ਦੇ ਉੱਪਰ ਉਹਨਾਂ ਨੇ ਸੁੱਟ ਦਿੱਤਾ। ਹੁਣ ਫੌਜ ਕੀ ਫੈਸਲਾ ਲਵੇਗੀ ਸਮੇਂ ਦੇ ਹਿਸਾਬ ਦੇ ਨਾਲ ਦੇਖਣ ਵਾਲੀ ਗੱਲ ਹੈ। ਪਰ ਅੱਜ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਪਾਕਿਸਤਾਨ ਨੇ ਇੰਟਰਨੈਸ਼ਨਲ ਬਾਰਡਰ ਤੇ ਜਿਹੜੀਆਂ ਚੌਂਕੀਆਂ ਸੀ ਉਹ ਸਾਰੀਆਂ ਖਾਲੀ ਕਰ ਦਿੱਤੀਆਂ, ਬੰਦ ਕਰ ਦਿੱਤੀਆਂ। ਇਹਦਾ ਮਤਲਬ ਹੈ ਕਿ ਪਾਕਿਸਤਾਨ ਨੂੰ ਲੱਗਦਾ ਕੋਈ ਖਤਰਾ ਹੈ। ਪਾਕਿਸਤਾਨ ਦੇ ਕੁਝ ਕੁ ਮੰਤਰੀਆਂ ਦਾ ਬਿਆਨ ਆਇਆ, ਕਹਿੰਦੇ ਸਾਡੀ ਇਨਫੋਰਮੇਸ਼ਨ ਬਹੁਤ ਪੱਕੀ ਆ, ਸਾਡੇ ਸੂਤਰਾਂ ਨੇ ਦੱਸਿਆ ਕਿ 48 ਘੰਟੇ ਵਿੱਚ ਭਾਰਤ ਹਮਲਾ ਕਰ ਸਕਦਾ ਸੀ। ਫਿਰ ਕਹਿੰਦੇ ਆ ਇਹ ਦੇਸ਼ ਦੀ ਸਰਕਾਰ ਨੇ ਦੇਖਣਾ ਕਿ ਕਿਸ ਤਰ੍ਹਾਂ ਦੇ ਹਾਲਾਤ ਆਉਣ ਵਾਲੇ ਸਮੇਂ 'ਚ ਬਣਨ, ਪਰ ਇੰਨਾ ਜ਼ਰੂਰ ਹੈ ਪਾਕਿਸਤਾਨ ਨੂੰ ਹੱਥਾਂ ਪੈਰਾਂ ਦੀ ਪਈ ਹੈ ਕਹਿੰਦੇ। ਹੁਣ ਦੂਜਾ ਪੱਖ, ਦੇਖੋ, ਪਾਕਿਸਤਾਨ ਦੇ ਉੱਪਰ ਬਹੁਤ ਸਾਰੇ ਦੋਸ਼ ਲੱਗਦੇ ਅੱਤਵਾਦ ਨੂੰ ਲੈ ਕੇ। ਅੱਤਵਾਦ ਗਤੀਵਿਧੀਆਂ ਵਿੱਚ ਵਾਧਾ ਹੋਇਆ, ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਸਮਾਜ ਨੂੰ ਨੁਕਸਾਨ ਪਹੁੰਚਾਉਣ ਦਾ ਕੋਸ਼ਿਸ਼ ਕਰਦੀਆਂ ਨੇ, ਉਹਦੇ ਵਿੱਚ ਖੈਬਰ ਪਖਤੂਨਖਵਾ ਦਾ ਇਲਾਕਾ ਵੀ ਆਉਂਦਾ, ਉਹਦੇ ਵਿੱਚ ਪਾਕਿਸਤਾਨ ਦੇ ਕੁਝ ਹੋਰ ਇਲਾਕੇ ਵੀ ਹੈ, ਪੀਓਕੇ ਦਾ ਜ਼ਿਕਰ ਵੀ ਅੱਜ ਆ ਗਿਆ। ਇਸੇ ਤਰ੍ਹਾਂ ਜੇ ਕੰਮ ਚੱਲਦਾ ਰਿਹਾ ਤਾਂ ਲਸ਼ਕਰ ਤੋਇਬਾ ਨਾਲ ਹੋਰ ਵੀ ਕਈ ਜਥੇਬੰਦੀਆਂ ਦਾ ਨਾਮ ਜਿਹੜਾ ਸਾਹਮਣੇ ਆ ਰਿਹਾ, ਜਿਨ੍ਹਾਂ ਨੇ ਪੁਲਵਾਮਾ ਅਟੈਕ ਕੀਤਾ ਸੀ ਜਾਂ ਜਿਨ੍ਹਾਂ ਨੇ ਪਹਿਲਗਾਮ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਜਥੇਬੰਦੀਆਂ ਦੇ ਜਿਹੜੇ ਲੋਕ ਨੇ ਅੱਤਵਾਦ ਨੂੰ ਵਧਾਉਂਦੇ ਨੇ, ਉਹਨਾਂ ਦੇ ਉੱਪਰ ਕਈ ਤਰ੍ਹਾਂ ਦੇ ਹੋਰ ਗੰਭੀਰ ਦੋਸ਼ ਲੱਗਦੇ ਵੀ ਨਜ਼ਰ ਆ ਰਹੇ ਆ। ਹੁਣ ਗਤੀਵਿਧੀਆਂ ਜਿਹੜੀਆਂ ਵਧੀਆਂ ਨੇ, ਉਹਨਾਂ ਨੂੰ ਕੰਟਰੋਲ ਕਰਨ ਲਈ ਸਰਕਾਰ ਨੇ ਸਖਤ ਕਾਰਵਾਈ ਕਰਨ ਦੀ ਗੱਲ ਕਹੀ ਹੈ। ਮੋਦੀ ਸਾਹਿਬ ਨੇ ਵੀ ਕਈ ਥਾਵਾਂ ਤੇ ਮੀਟਿੰਗਾਂ ਦੇ ਦੌਰਾਨ ਕਿਹਾ ਕਿ ਅਸੀਂ ਅੱਤਵਾਦ ਨੂੰ ਜੜ੍ਹੋਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ, ਸਮਾਂ ਹੁਣ ਆ ਗਿਆ। ਹਾਲਾਂਕਿ ਕਈ ਸਿਆਸਤਦਾਨ ਜਿਹੜੇ ਵੱਖਰੀ ਵਿਚਾਰਧਾਰਾ ਦੇ ਨੇ, ਉਹ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੰਦੇ ਆ। ਕੋਈ ਉੱਠਦਾ ਜੀ ਕਹਿੰਦੇ ਸਾਡੇ ਗਲਾਂ 'ਚ ਬੰਬ ਪਾ ਕੇ ਭੇਜੋ, ਅਸੀਂ ਅੱਤਵਾਦ ਖਤਮ ਕਰਾਂਗੇ। ਆ ਗਲਾਂ ਵਿੱਚ ਬੰਬ ਪਾ ਕੇ ਜਾਣ ਨਾਲ ਪਾਕਿਸਤਾਨ ਦਾ ਅੱਤਵਾਦ ਖਤਮ ਨਹੀਂ ਹੋਣਾ। ਅੱਤਵਾਦ ਨੂੰ ਖਤਮ ਕਰਨ ਦੇ ਲਈ ਜਿਹੜੇ ਵੱਖ-ਵੱਖ ਮੁਲਕਾਂ ਦੀ ਛਿੜੀ ਮੁਹਿੰਮ ਹੈ, ਉਹਦੇ ਵਿੱਚ ਸਾਰਿਆਂ ਨੂੰ ਮਿਲ ਕੇ ਅੱਗੇ ਵੱਧ ਕੇ ਕੰਮ ਕਰਨਾ ਪੈਣਾ। ਜਿਹੜੇ ਸਿਆਸੀ ਬਿਆਨ ਜਿਹੇ ਦਿੰਦੇ ਆ ਸੋਸ਼ਲ ਮੀਡੀਆ ਤੇ ਚਾਰ ਵਿਊ ਖੱਟਣ ਦੇ ਲਈ, ਉਹਨਾਂ ਨੂੰ ਸੋਚਣਾ ਪੈਣਾ ਕਿ ਪਹਿਲਾਂ ਹੀ ਮਾਹੌਲ ਖਰਾਬ ਹੈ, ਤੁਸੀਂ ਹੋਰ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ। ਪਾਰਟੀ ਤੁਹਾਡੀ ਕੋਈ ਵੀ ਹੋਵੇ, ਗਲਾਂ ਵਿੱਚ ਬੰਬ ਪਾ ਕੇ ਸਾਬਤ ਕੀ ਕਰਨਾ? ਲੋਕ ਸਵਾਲ ਪੁੱਛ ਰਹੇ ਨੇ ਤੁਹਾਡੇ ਕੋਲੋਂ, ਆਪਣੇ ਆਪ ਨੂੰ ਕੋਈ ਸ਼ੇਰ ਵੀ ਕਹਿੰਦੇ ਆ। ਹੁਣ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੇ ਜਿਹੜੀ ਇਹ ਚੌਂਕੀਆਂ ਖਾਲੀ ਕੀਤੀਆਂ ਗਈਆਂ, ਕਿ ਇੱਕ ਡਰ ਦੇ ਕਰਕੇ ਕੀਤੀਆਂ ਗਈਆਂ? ਦੂਜੇ ਪਾਸੇ ਕੇਂਦਰ ਨੇ ਸਾਬਕਾ ਰਾਅ ਚੀਫ ਸੀ ਜਿਹੜੇ, ਉਹਨਾਂ ਰਾਸ਼ਟਰੀ ਸੁਰੱਖਿਆ ਸਲਾਹਕਾਰ ਨਿਯੁਕਤ ਕੀਤਾ, ਬੋਰਡ ਦਾ ਚੇਅਰਮੈਨ ਬਣਾ ਦਿੱਤਾ ਗਿਆ। ਆਉਂਦੇ ਦਿਨਾਂ ਨੂੰ ਹੋ ਸਕਦਾ ਕੋਈ ਵੱਡੀ ਕਾਰਵਾਈ ਦੇਖਣ ਨੂੰ ਮਿਲ ਜਵੇ। ਹੁਣ ਕੁਝ ਦਿਨ ਤੋਂ ਜਿਹੜੀ ਇਹ ਚਰਚਾ ਛਿੜੀ ਹੈ, ਖਾਸ ਤੌਰ ਤੇ ਪਹਿਲਗਾਮ ਤੇ ਹਮਲਾ ਹੋਣ ਤੋਂ ਬਾਅਦ, ਕਿਉਂਕਿ ਸਿੱਧੇ ਤੌਰ ਤੇ ਪਾਕਿਸਤਾਨ ਦਾ ਨਾਮ ਤਾਂ ਕਿਸੇ ਨੇ ਲਿਆ ਨਹੀਂ, ਪਰ ਅੱਤਵਾਦੀ ਗਤੀਵਿਧੀਆਂ ਸ਼ੁਰੂ ਕਿੱਥੋਂ ਹੁੰਦੀਆਂ ਨੇ? ਹੁਣ ਇਹ ਗੱਲ ਅੰਤਰਰਾਸ਼ਟਰੀ ਪੱਧਰ ਤੇ ਵੀ ਚਰਚਾ ਦਾ ਵਿਸ਼ਾ ਬਣੀ ਹੈ। ਹਾਲਾਂਕਿ ਕਈ ਮੁਲਕਾਂ ਦੀਆਂ ਵੱਡੀਆਂ ਅਖਬਾਰਾਂ, ਕਈ ਮੀਡੀਆ ਦੇ ਅਦਾਰਿਆਂ ਵਿੱਚ ਜਦੋਂ ਇਹ ਚਰਚਾ ਚੱਲੀ ਹੈ ਤਾਂ ਇਹ ਵੀ ਗੱਲ ਸੁਣਨੇ ਨੂੰ ਮਿਲੀ ਹੈ ਕਿ ਬਹੁਤੇ ਦੇਸ਼ ਭਾਰਤ ਦੇ ਨਾਲ ਹੈ। ਜਦੋਂ ਪਾਕਿਸਤਾਨ ਦੇ ਇੱਕ ਵੱਡੇ ਮੰਤਰੀ ਨੇ ਇਹ ਕਹਿ ਦਿੱਤਾ ਕਿ ਸਾਡੀਆਂ ਵੀ 130 ਮਿਜ਼ਾਈਲਾਂ ਤਿਆਰ ਨੇ, ਪਰਮਾਣੂ ਬੰਬ ਤਿਆਰ ਹੈ, ਉਸ ਤੋਂ ਬਾਅਦ ਅਮਰੀਕਾ ਦੇ ਉੱਪਰ ਦੋਸ਼ ਲਗਾਤਾ ਕਿ 30 ਸਾਲ ਤੋਂ ਅਸੀਂ ਇੱਕ ਮੁਲਕ ਦੇ ਕਹਿਣ ਤੇ ਸਾਰਾ ਕੰਮ ਕਰ ਰਹੇ ਹਾਂ। ਉਸ ਤੋਂ ਬਾਅਦ ਮਾਹੌਲ ਤੇਜ਼ੀ ਨਾਲ ਬਦਲਿਆ ਤੇ ਹੁਣ ਆਉਂਦੇ ਦਿਨਾਂ ਨੂੰ ਹਾਲਾਤ ਕੀ ਫਿਰ ਬਦਲ ਸਕਦੇ ਆ। ਕੁਝ ਦਿਨ ਪਹਿਲਾਂ ਬਹੁਤ ਸਾਰੇ ਲੋਕ ਪਾਕਿਸਤਾਨ ਦੇ ਭਾਰਤ ਵਿੱਚ ਇਲਾਜ ਕਰਾਉਣ ਲਈ ਆਏ ਸੀ, ਕੁਛ ਕੁ ਅੰਮ੍ਰਿਤਸਰ ਦੇ ਹਸਪਤਾਲਾਂ ਵਿੱਚ ਦਾਖਲ ਹੈ।
ਇੱਕ ਉਹ ਵੀ ਮਰੀਜ਼ ਜਿਹਦੀਆਂ ਦੋਨੇ ਕਿਡਨੀਆਂ ਖਰਾਬ ਹੋ ਗਈਆਂ, ਹੁਣ ਉਹ ਬੱਚੇ ਵਾਪਸ ਭੇਜ ਦਿੱਤੇ ਆ ਤੇ ਉਹ ਔਰਤ ਨੂੰ ਵੀ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪਰ ਅੰਮ੍ਰਿਤਸਰ ਜਿਹੜਾ ਕੇਸ ਸੀ, ਡਾਕਟਰਾਂ ਦੇ ਕਹਿਣ ਤੇ ਕਿਉਂਕਿ ਹਾਲਾਤ ਬਹੁਤ ਜ਼ਿਆਦਾ ਖਰਾਬ ਸੀ ਉਸ ਬੱਚੇ ਦੇ, ਇਸ ਕਰਕੇ ਇਜਾਜ਼ਤ ਦੇ ਦਿੱਤੀ ਗਈ ਹੈ। ਇੱਦਾਂ ਦੇ ਕਿੰਨੇ ਹੋਣਗੇ? ਆ 2-4 ਬੰਦਿਆਂ ਦੀ ਗਲਤੀ ਦੇ ਕਰਕੇ ਕਿੰਨੇ ਲੋਕਾਂ ਦਾ ਨੁਕਸਾਨ ਹੋਇਆ, ਇਹ ਦੇਖਣ ਵਾਲੀ ਗੱਲ ਹੈ। ਪਰ ਹੁਣ ਜਿਹੜੀਆਂ ਚਰਚਾਵਾਂ ਚੱਲਦੀਆਂ ਨੇ ਕਿ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ, ਦੇਖਦੇ ਹਾਂ ਸਰਕਾਰ ਦਾ ਅਗਲਾ ਕਦਮ ਕੀ ਹੋਏਗਾ। ਪਰ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਕਰਨੀ ਬਣਦੀ ਹੈ। ਜਿਹੜੇ ਵਿਰੋਧ ਕੀਤੇ ਜਾ ਰਹੇ ਨੇ, ਵਿਰੋਧ ਸਾਰਿਆਂ ਦਾ ਅਧਿਕਾਰ ਹੈ ਕਰਨ ਦਾ, ਪਰ ਭਾਸ਼ਾ ਸਹੀ ਹੋਣੀ ਚਾਹੀਦੀ ਹੈ। ਬਹੁਤ ਸਾਰੇ ਲੀਡਰ ਜਿਹੜੇ ਕਹਿੰਦੇ ਆ ਕਿ ਆ ਸਿਰ ਹੀ ਗਾਇਬ ਕਰ ਦਿੱਤਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਜਾਰੀ ਕੀਤੀ ਗਈ, ਉਹ ਸਿਰ ਹਟਾਤਾ ਸੀਗਾ, ਕਾਂਗਰਸ ਨੇ ਜਾਰੀ ਕੀਤੀ। ਹਾਲਾਂਕਿ ਦੇਰ ਰਾਤ ਉਸ ਤਸਵੀਰ ਨੂੰ ਬਾਅਦ ਦੇ ਵਿੱਚ ਹਟਾ ਦਿੱਤਾ ਗਿਆ ਕਿਉਂਕਿ ਚਰਚਾ ਦਾ ਵਿਸ਼ਾ ਬਣ ਗਿਆ। ਇਹ ਕੁਛ ਕੁ ਜਿਹੜੇ ਲੋਕ ਨੇ ਇਸ ਮੌਕੇ ਤੇ ਵੀ ਸਿਆਸਤਦਾਨ ਨੇ, ਲੀਡਰ ਨੇ, ਸਿਆਸਤ ਕਰ ਰਹੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਚਾਹੀਦਾ ਕਿ ਭਾਈ ਇਸ ਮੌਕੇ ਤੇ ਸਿਆਸੀ ਰੋਟੀਆਂ ਨਾ ਸੇਕੀਆਂ ਜਾਣ। ਪਾਰਟੀ ਕੋਈ ਹੋਵੇ, ਲੀਡਰ ਕੋਈ ਹੋਵੇ, ਕਿਸੇ ਦੀ ਵਿਚਾਰਧਾਰਾ ਕਿਸੇ ਨਾਲ ਸਹਿਮਤ ਹੋਵੇ ਜਾਂ ਨਾ, ਪਰ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਣ ਦੀ ਜ਼ਰੂਰਤ ਹੈ। ਮਸਲੇ ਦੀ ਗੱਲ ਕਰੀਏ ਤਾਂ ਇੱਕ ਮਸਲਾ ਹੋਰ ਬਹੁਤ ਗੰਭੀਰ ਹੈ, ਪਾਣੀਆਂ ਦਾ ਮੁੱਦਾ ਹੈ। ਕਿਉਂਕਿ ਮੌਜੂਦਾ ਸਮੇਂ ਦੇ ਵਿੱਚ ਹਾਲਾਤ ਇੰਨੀ ਤੇਜ਼ੀ ਨਾਲ ਵਿਗੜ ਰਹੇ ਨੇ, ਬਦਲ ਰਹੇ ਨੇ ਕਿ ਅੰਕੜੇ, ਰਿਪੋਰਟਾਂ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਬੰਦਿਆਂ ਨੂੰ ਹੈਰਾਨ ਕਰ ਦਿੰਦੀਆਂ। ਪਾਣੀਆਂ ਦੇ ਬਾਬਤ ਇੱਕ ਰਿਪੋਰਟ ਸਾਹਮਣੇ ਆਈ ਹੈ, ਗਲੇਸ਼ੀਅਰ ਪਿਘਲਦਾ ਪਿਆ ਸਭ ਨੂੰ ਪਤਾ ਹੈ, ਤੇਜ਼ ਰਫ਼ਤਾਰ ਦੇ ਨਾਲ ਇਹ ਕੰਮ ਵੱਧਦਾ ਪਿਆ ਅੱਗੇ ਵੱਲ। ਹੁਣ ਕਹਿੰਦੇ ਆ ਕਿ ਆਉਂਦੇ ਸਾਲਾਂ ਨੂੰ ਧਰਤੀ ਹੇਠਲਾ ਪਾਣੀ ਹੋਰ ਸੁੱਕ ਜਾਣਾ, ਨਦੀਆਂ ਦੇ ਵਿੱਚ ਪਾਣੀ ਹੋਰ ਸੁੱਕ ਸਕਦਾ ਹੈ, ਬ੍ਰਹਮਪੁੱਤਰ ਵਰਗੀ ਨਦੀ ਦੇ ਵਿੱਚ ਵੀ ਪਾਣੀ ਸੁੱਕਣ ਦੀ ਤਿਆਰੀ 'ਚ ਆ। ਕਹਿੰਦੇ ਆ ਕਿ ਜੇਕਰ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਆਉਂਦੇ ਸਾਲਾਂ ਨੂੰ ਨੁਕਸਾਨ ਵੱਡੇ ਪੱਧਰ ਤੇ ਹੋ ਜਾਣਾ। ਅਸੀਂ ਇਹਨਾਂ ਮਸਲਿਆਂ ਵੱਲ ਗੌਰ ਨਹੀਂ ਕਰਦੇ, ਇਹਨਾਂ ਮਸਲਿਆਂ ਵੱਲ ਧਿਆਨ ਨਹੀਂ ਦਿੰਦੇ। ਧਿਆਨ ਕਿੱਧਰ ਹੈ? ਹਰਿਆਣੇ ਵਾਲੇ ਪਾਸਿਓਂ ਆਵਾਜ਼ ਉੱਠ ਰਹੀ ਹੈ ਕਿ Punjab ਨੇ ਸਾਡਾ ਪਾਣੀ ਰੋਕ ਦਿੱਤਾ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜਦੋਂ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਭਾਈ ਹਾਲਾਤ ਜਿਹੜੇ ਹੈ ਇਸ ਤਰ੍ਹਾਂ ਦੇ ਹੋ ਗਏ ਕਿ ਸਾਡੇ ਕੋਲ ਖੁਦ ਪਾਣੀ ਹੈ ਨਹੀਂਗਾ, ਅਸੀਂ ਦੂਜੇ ਸੂਬਿਆਂ ਨੂੰ ਪਾਣੀ ਕਿੱਥੋਂ ਦਈਏ। ਹਰਿਆਣਾ ਕਹਿੰਦਾ ਕਿ 8500 ਕਿਊਸਿਕ ਪਾਣੀ ਸਾਨੂੰ ਚਾਹੀਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਪੀਣ ਯੋਗ ਪਾਣੀ ਜਿਹੜਾ 4500 ਕਿਊਸਿਕ ਅਸੀਂ ਪਹਿਲਾਂ ਹੀ ਦੇ ਦਿੱਤਾ। 1 ਮਈ ਤੋਂ 1 ਮਈ ਤੱਕ ਜਿੰਨਾ ਕੁ ਪਾਣੀ ਚਾਹੀਦਾ ਹੁੰਦਾ ਉਹਦੇ ਹਿਸਾਬ ਦੇ ਨਾਲ ਹਰਿਆਣੇ ਨੂੰ ਜਿੰਨਾ ਪਾਣੀ ਚਾਹੀਦਾ ਸੀ ਉਹ ਉਹਨਾਂ ਤੱਕ ਪਹੁੰਚ ਚੁੱਕਿਆ। ਪਰ ਦੂਸਰਾ ਮਸਲਾ ਕੀ ਹੈ? 1966 ਵਿੱਚ ਜਦੋਂ Punjab ਬਣਿਆ ਤਾਂ ਉਸ ਵੇਲੇ ਇਹ ਮੰਗ ਉੱਠੀ ਕਿ ਪਾਣੀ ਤਾਂ ਹਰਿਆਣੇ ਨੂੰ ਵੀ ਚਾਹੀਦਾ, ਪਾਣੀ ਤਾਂ ਹਿਮਾਚਲ ਨੂੰ ਵੀ ਚਾਹੀਦਾ ਤੇ ਪਾਣੀ ਰਾਜਸਥਾਨ ਨੂੰ ਵੀ ਜਾਣਾ। ਚਲੋ ਇਹ ਗੱਲ ਇੱਥੇ ਆ ਕੇ ਮੁੱਕੀ ਕਿ ਰਾਵੀ ਤੇ ਬਿਆਸ ਦਰਿਆ ਇਹਦਾ ਪਾਣੀ ਜਿਹੜਾ ਆ ਉਹ ਹਰਿਆਣੇ ਵੱਲ ਵੀ ਜਾਵੇਗਾ। ਉਸ ਤੋਂ ਬਾਅਦ SYL ਨਹਿਰ ਦਾ ਮੁੱਦਾ ਸਮੇਂ-ਸਮੇਂ ਤੋਂ ਉੱਠਿਆ। 1976 ਦੇ ਵਿੱਚ ਇੰਦਰਾ ਗਾਂਧੀ ਨੇ ਜਦੋਂ SYL ਦੇ ਬਾਬਤ ਇੱਕ ਬਿਆਨ ਦਿੱਤਾ ਸੀ, ਉਸ ਤੋਂ ਬਾਅਦ ਹਾਲਾਂਕਿ ਉਹਦਾ ਵਿਰੋਧ ਵੀ ਹੋਇਆ ਜਦੋਂ ਕਿਹਾ ਗਿਆ ਕਿ Punjab ਨੂੰ ਭਾਈ ਇਹਦਾ ਬਹੁਤ ਨੁਕਸਾਨ ਹੋਣਾ, ਇਸ ਪਾਣੀ ਨੂੰ ਕਿਸੇ ਨਾ ਕਿਸੇ ਤਰੀਕੇ ਰੋਕਿਆ ਜਾਵੇ। ਉਹ ਕੇਸ ਉਦੋਂ ਦਾ ਚੱਲਦਾ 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 2022-24 ਚ ਆ ਕੇ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਗਿਆ। ਹਰਿਆਣੇ ਨੇ ਸਮੇਂ-ਸਮੇਂ ਤੇ, ਚਾਹੇ 1996 ਸੀ, ਚਾਹੇ 2004 ਸੀ, 1996 ਵਿੱਚ ਵੀ ਨਹੀਂ ਕਿਹਾ ਕਿ SYL ਨਹਿਰ ਤੇ ਜਲਦੀ ਤੋਂ ਜਲਦੀ ਫੈਸਲਾ ਕੀਤਾ ਜਾਵੇ। ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ Punjab ਵਾਲੇ ਪਾਸੇ ਨਹਿਰ ਦਾ ਕੰਮ ਅਧੂਰਾ ਹੈ, ਹਰਿਆਣੇ ਨੇ ਕੰਮ ਤੇਜ਼ੀ ਨਾਲ ਕੀਤਾ। 2022 ਦੇ ਵਿੱਚ ਵੀ ਇਹ ਕਿਹਾ ਗਿਆ ਕਿ ਹਰਿਆਣੇ ਨੇ ਸਾਰਾ ਕੰਮ ਆਪਣਾ ਪੂਰਾ ਕਰ ਲਿਆ, Punjab ਵਾਲੇ ਪਾਸੇ ਅਧੂਰਾ ਹੈ, ਪਾਣੀ ਇੱਧਰ ਛੱਡਿਆ ਜਾਵੇ। ਇਹ ਰੌਲਾ ਤਾਂ ਕਈ ਚਿਰਾਂ ਦਾ ਚੱਲਦਾ, ਪਰ ਹੁਣ ਜਦੋਂ Punjab ਨੇ ਪਾਣੀ ਰੋਕ ਦਿੱਤਾ ਇਹ ਕਹਿ ਕੇ ਕਿ ਭਾਈ ਸਾਡੇ ਕੋਲ ਤਾਂ ਆਪ ਇੰਨਾ ਪਾਣੀ ਨਹੀਂਗਾ ਕਿ ਅਸੀਂ ਦੂਜੇ ਸੂਬਿਆਂ ਨੂੰ ਦੇ ਸਕੀਏ, ਉਸ ਤੋਂ ਬਾਅਦ ਹਰਿਆਣੇ ਦੇ ਲੀਡਰਾਂ ਨੇ ਜਿਹੜੀਆਂ ਪ੍ਰਤੀਕਿਰਿਆ ਦਿੱਤੀਆਂ, ਜਿਹੜੇ ਬਿਆਨ ਦਿੱਤੇ ਨੇ, ਉਹ ਧਿਆਨ ਮੰਗਦੇ ਆ। ਹਰਿਆਣੇ ਦੇ ਵਿੱਚ ਕਾਂਗਰਸ ਦੀ ਸਰਕਾਰ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਹੈ। ਉਹਨਾਂ ਦਾ ਕਹਿਣਾ ਕਿ ਜਿਹੜਾ ਫੈਸਲਾ ਭਾਰਤੀ ਜਨਤਾ ਪਾਰਟੀ ਜਾਂ ਮੁੱਖ ਮੰਤਰੀ ਸਾਹਿਬ ਲੈਣਗੇ, ਅਸੀਂ ਉਹਨਾਂ ਨਾਲ ਖੜੇ ਹਾਂ, ਕਿਉਂਕਿ ਸੂਬੇ ਦਾ ਮਸਲਾ, ਉਹਨਾਂ ਨਾਲ ਖੜਨਾ ਵੀ ਪੈਣਾ। ਪਰ ਉੱਥੇ ਹੀ ਹੁਣ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ, ਉਹਨਾਂ ਦਾ ਕਹਿਣਾ ਹੈ ਕਿ Punjab ਜਾਣਬੁੱਝ ਕੇ ਸਾਡੇ ਨਾਲ ਅਜਿਹਾ ਕਰ ਰਿਹਾ। ਕੇਂਦਰ ਸਰਕਾਰ ਇਸ ਬਾਬਤ ਸੁਣਵਾਈ ਕਰੇਗੀ। ਹੁਣ ਹੋ ਸਕਦਾ ਮਨੋਹਰ ਲਾਲ ਖੱਟਰ, ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਉਹਨਾਂ ਦੇ ਅਧੀਨ ਜਦੋਂ ਇੱਕ ਮੀਟਿੰਗ ਹੋਣੀ ਹੈ, ਉਹਦੇ ਵਿੱਚ ਕੋਈ ਫਾਈਨਲ ਫੈਸਲਾ ਲਿਆ ਜਾਵੇ। ਪਰ ਕੀ ਵਾਕਈ ਹੀ Punjab ਨੇ ਜਾਣਬੁੱਝ ਕੇ ਹਰਿਆਣੇ ਦਾ ਪਾਣੀ ਰੋਕਿਆ? ਇੱਕ ਬਹੁਤ ਵੱਡਾ ਇਹ ਸਵਾਲ ਬਣਿਆ ਹੋਇਆ। ਦੇਖੋ, Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਜੇਕਰ ਉਹ ਵੀਡੀਓ ਸੋਸ਼ਲ ਮੀਡੀਆ ਤੇ ਜਿਹੜੀ ਆਈ ਹੈ ਉਹਦੇ ਵੱਲ ਦੇਖੀਏ ਤਾਂ ਉਹਨੇ ਤੇ ਸਾਫ਼ ਕਰ ਦਿੱਤਾ ਹੈ ਕਿ ਸਾਡੇ ਕੋਲ ਪਾਣੀ ਨਹੀਂਗਾ, ਇੱਕ ਵੀ ਬੂੰਦ ਵਾਧੂ ਨਹੀਂ ਕਿ ਅਸੀਂ ਦੂਜੇ ਸੂਬਿਆਂ ਦੇ ਦਈਏ। ਇਸ ਕਰਕੇ ਕਹਿਣ ਦੀ ਜ਼ਰੂਰਤ ਪੈ ਗਈ, ਇਹ ਝੋਨੇ ਦਾ ਸੀਜ਼ਨ ਆ ਗਿਆ। Punjab ਦੇ ਕਿਸਾਨਾਂ ਨੂੰ, Punjab ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਕਿਹਾ ਸੀ ਕਿ ਤੁਹਾਡੇ ਤੱਕ ਨਹਿਰੀ ਪਾਣੀ ਅਪੜੇਗਾ, ਉਹ ਵਾਅਦਾ ਪੂਰਾ ਕਰਨ ਦੇ ਲਈ, ਹਾਲਾਂਕਿ ਕੁਝ ਕੁ ਥਾਵਾਂ ਤੇ ਲੋਕਾਂ ਨੇ ਇਹ ਕਿਹਾ ਵੀ ਕਿ ਸਾਡੇ ਤੱਕ ਪਾਣੀ ਪਹੁੰਚਿਆ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ, ਪਾਣੀ ਨਹੀਂ ਪਹੁੰਚਿਆ। ਪਰ ਜੇ ਹੁਣ ਪਾਣੀ ਉਹਨਾਂ ਲੋਕਾਂ ਤੱਕ ਪਹੁੰਚਿਆ ਤਾਂ ਇਹਦਾ ਮਤਲਬ ਪਾਣੀ ਦੀ ਖਪਤ ਹੋਰ ਵਧੀ ਹੈ, ਇਹਦਾ ਮਤਲਬ ਹੈ ਕਿ ਉਹਨਾਂ ਲੋਕਾਂ ਨੂੰ ਪਾਣੀ ਦੀ ਜ਼ਰੂਰਤ ਹੈ, ਇਹਦਾ ਮਤਲਬ ਇਹ ਹੈ ਕਿ ਜਿੰਨਾ ਪਾਣੀ ਡੈਮਾਂ ਦੇ ਵਿੱਚ ਹੁੰਦਾ ਸੀ ਉਹ ਘਟਿਆ ਵੀ ਹੈ, ਕਿਊਸਿਕ ਘਟਿਆ ਹੋਣਾ, ਜਿਹਦੇ ਕਰਕੇ ਦੂਜੇ ਸੂਬਿਆਂ ਨੂੰ ਪਾਣੀ ਦੇਣ ਦੇ ਲਈ ਇਸ ਵੇਲੇ ਹਾਲਾਤ ਨਹੀਂਗੇ। ਰਹੀ ਗੱਲ ਹਰਿਆਣੇ ਦੇ ਲੀਡਰਾਂ ਦੀ, ਅਭੈ ਚੌਟਾਲਾ, ਉਹਨਾਂ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਅਸੀਂ Punjab ਦੀਆਂ ਸੜਕਾਂ ਬੰਦ ਕਰ ਦਾਂਗੇ ਜੇਕਰ ਉਹਨਾਂ ਨੇ ਸਾਡਾ ਪਾਣੀ ਬੰਦ ਕੀਤਾ ਤਾਂ। ਗੱਲ ਇਹ ਨਹੀਂ ਕਿ Punjab ਦੀਆਂ ਸੜਕਾਂ ਬੰਦ ਕਰ ਦਾਂਗੇ, ਕੀ ਹਰਿਆਣਾ ਸਰਕਾਰ ਉਸ ਤਰ੍ਹਾਂ ਦੀ ਕਾਰਵਾਈ ਕਰੇਗੀ ਜਦੋਂ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਸੀ, ਕਿਸਾਨ ਦਿੱਲੀ ਜਾਣ ਦੀ ਤਿਆਰੀ ਵਿੱਚ ਸੀ, ਰਸਤੇ ਰੋਕ ਦਿੱਤੇ ਗਏ। ਜੇ ਹੁਣ ਇਹ ਕਹਿ ਕੇ ਧਰਨਾ ਚੁੱਕਿਆ ਗਿਆ ਕਿ ਭਾਈ ਹਰਿਆਣੇ ਦੇ ਕਿਸਾਨਾਂ ਨੂੰ, ਹਰਿਆਣੇ ਦੇ ਲੋਕਾਂ ਨੂੰ, ਦਿੱਲੀ ਜਾਣ ਵਾਲੇ ਲੋਕਾਂ ਨੂੰ ਨੁਕਸਾਨ ਹੋ ਰਿਹਾ, ਤੇ ਜੇ ਹੁਣ ਹਰਿਆਣੇ ਵਾਲੇ ਪਾਸਿਓਂ ਉੱਥੋਂ ਦਾ ਕੋਈ ਲੀਡਰ ਉੱਠ ਕੇ ਕਹੂਗਾ ਅਸੀਂ Punjab ਦੀਆਂ ਸੜਕਾਂ ਬੰਦ ਕਰ ਦਾਂਗੇ, Punjab ਨੂੰ ਜਾਣ ਵਾਲੇ ਰਸਤੇ ਬੰਦ ਕਰ ਦਾਂਗੇ, ਤਾਂ ਕੀ ਹਰਿਆਣੇ ਦੀ ਸਰਕਾਰ ਕਾਰਵਾਈ ਕਰੇਗੀ? ਕੀ ਕੇਂਦਰ ਦੀ ਸਰਕਾਰ ਇਸ ਮਾਮਲੇ ਤੇ ਕਾਰਵਾਈ ਕਰੇਗੀ? ਇੱਕ ਬਹੁਤ ਵੱਡਾ ਸਵਾਲ ਹੈ। ਵੈਸੇ ਅਸੀਂ ਜਦੋਂ ਸ਼ੁਰੂ ਕੀਤਾ ਸੀ, ਜ਼ਿਕਰ ਕੀਤਾ ਸੀ ਇੱਕ ਰਿਪੋਰਟ ਦਾ, ਜੇਕਰ ਉਸ ਰਿਪੋਰਟ ਵੱਲ ਦੇਖੀਏ ਤਾਂ ਆਉਣ ਵਾਲੇ ਦਿਨਾਂ 'ਚ ਪਾਣੀ ਧਰਤੀ ਦਾ ਹੇਠਾਂ ਵੱਲ ਜਾ ਰਿਹਾ ਹੈ, ਹੋਰ ਚੱਲ ਜਾਣਾ ਤੇ ਉਹ ਨੁਕਸਾਨ ਹੋ ਗਿਆ ਤਾਂ ਫਿਰ ਸੜਕਾਂ ਬੰਦ ਕਰ ਲਿਓ। ਜਦੋਂ ਕੌਲੀਆਂ ਦੇ ਵਿੱਚ, ਗਲਾਸਾਂ ਵਿੱਚ ਤੁਹਾਨੂੰ ਪੀਣ ਨੂੰ ਪਾਣੀ ਨਹੀਂ ਮਿਲਣਾ, ਉਦੋਂ ਕਰਨਾ ਕੀ ਹੈ? ਰਿਪੋਰਟ ਕੀ ਕਹਿੰਦੀ ਹੈ? ਰਿਪੋਰਟ ਦੇ ਅਨੁਸਾਰ ਪਾਕਿਸਤਾਨ ਤਾਂ ਹੈ ਹੀ ਆ, ਅਫਗਾਨਿਸਤਾਨ, ਬੰਗਲਾਦੇਸ਼, ਭੂਟਾਨ, ਚੀਨ, ਮਿਆਂਮਾਰ, ਨੇਪਾਲ, ਹੋਰ ਵੀ ਕਈ ਦੇਸ਼ ਹੈ ਜਿਹੜੇ ਪ੍ਰਭਾਵਿਤ ਹੋਣਗੇ। ਕਿਉਂ? ਕਿਉਂਕਿ 12 ਨਦੀਆਂ ਦੇ ਕੋਲ ਦੀ 200 ਕਰੋੜ ਲੋਕ ਨੇ, 12 ਨਦੀਆਂ ਦੇ ਕੋਲ 200 ਕਰੋੜ ਲੋਕਾਂ ਦਾ ਰਹਿਣ ਬਸੇਰਾ, ਜਿਹੜੇ ਨਹਿਰੀ ਪਾਣੀਆਂ ਦੇ ਉੱਪਰ, ਦਰਿਆਈ ਪਾਣੀਆਂ ਦੇ ਉੱਪਰ ਨਿਰਭਰ ਕਰਦੇ ਆ, ਪਰ ਜਾਨ ਖਤਰੇ ਵਿੱਚ ਹੈ ਕਿਉਂਕਿ ਧਰਤੀ ਹੇਠਲਾ ਪਾਣੀ ਸੁੱਕਦਾ ਜਾ ਰਿਹਾ ਹੈ। ਦੂਸਰੇ ਪਾਸੇ ਜਦੋਂ ਇਹ ਜ਼ਿਕਰ ਕੀਤਾ ਜਾਵੇ ਕਿ 23 ਸਾਲ ਬਾਅਦ ਇਹ ਪਤਾ ਲੱਗਿਆ ਕਿ ਬਰਫ਼ਬਾਰੀ ਘੱਟ ਹੋਈ ਹੈ, ਗੰਗਾ, ਜਮਨਾ ਇਹਨਾਂ ਦੇ ਵਿੱਚ ਪਾਣੀ ਦਾ ਪੱਧਰ ਘੱਟ ਜਾਣਾ, ਤਾਂ ਗਲੇਸ਼ੀਅਰ ਉੱਥੇ ਕੀ ਕਰੂਗਾ? ਗਲੇਸ਼ੀਅਰ ਦਾ ਪਾਣੀ ਜਿੰਨੀ ਤੇਜ਼ੀ ਨਾਲ ਪਿਘਲ ਰਿਹਾ, ਉਹ ਤਾਂ ਕੁਛ ਕੁ ਦਿਨਾਂ ਵਿੱਚ ਹੀ ਸੁੱਕ ਜਾਣਾ, ਬਾਅਦ ਵਿੱਚ ਅੱਗੇ ਅੱਗੇ ਫਿਰ ਹਾਲਾਤ ਔਖੇ ਹੋ ਜਾਣੇ ਆ। ਵਿਸ਼ਵ ਦੇ ਕਈ ਦੇਸ਼, ਜ਼ਿੰਬਾਬਵੇ ਹੋਇਆ, ਯੁਗਾਂਡਾ ਹੋਇਆ, ਹੋਰ ਵੀ ਕਈ ਸਾਊਥ ਅਫਰੀਕਾ ਦੇ ਦੇਸ਼, ਜਿੱਥੇ ਪਾਣੀ ਦਾ ਪੱਧਰ ਕਦੀ ਵਧੀਆ ਪੱਧਰ ਤੇ ਹੁੰਦਾ ਸੀ, ਪਰ ਅੱਜ ਹਾਲਾਤ ਇੰਨੇ ਤੇਜ਼ੀ ਨਾਲ ਵਿਗੜ ਗਏ ਹੈ ਕਿ ਪਾਣੀ ਕਿਲੋਮੀਟਰਾਂ 'ਚ ਲੈਣ ਜਾਣਾ ਪੈਂਦਾ ਲੋਕਾਂ ਨੂੰ। ਅਸੀਂ ਇਹਨਾਂ ਦੇਸ਼ਾਂ ਦੀ ਗੱਲ ਕਿਉਂ ਕਰਨੀ? ਅਸੀਂ ਦੱਖਣੀ ਸੂਬਿਆਂ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਔਰਤਾਂ 5, 7, 8 ਕਿਲੋਮੀਟਰ ਤੁਰ ਕੇ ਜਾ ਕੇ ਇੱਕ ਘੜਾ ਸਿਰਫ ਸਿਰ ਤੇ ਪਾਣੀ ਦਾ ਰੱਖ ਕੇ ਲੈ ਕੇ ਆਉਂਦੀਆਂ ਨੇ 8-8 ਕਿਲੋਮੀਟਰ ਤੋਂ। ਤੇ ਹਾਲਾਤ ਇੱਥੋਂ ਸਮਝ ਲੈਣੇ ਚਾਹੀਦੇ ਆ। ਤੇ ਸਾਡੇ ਇੱਥੇ ਕੁਝ ਕੁ ਲੋਕ ਨੇ, ਟੂਟੀ ਚੱਲਦੀ ਆ ਚੱਲਣ ਦੋ, 50 ਰੁਪਈਏ ਸਿਰਫ ਬਿੱਲ ਆ, ਇਸ ਕਰਕੇ 150 ਰੁਪਈਏ ਦੇਣਾ 3 ਮਹੀਨੇ ਦਾ ਕੋਈ ਚੱਕਰ ਨਹੀਂ। ਟੂਟੀਆਂ ਨਹੀਂ ਲਵਾਈਆਂ, ਨਾਲੀਆਂ 'ਚ ਪਾਣੀ ਵਗਦਾ ਵਗਣ ਦਿਓ। ਜਿੱਦਣ ਇੱਕ ਜਾਂ 2 ਦਿਨ ਮੋਟਰ ਖਰਾਬ ਹੋ ਜਾਂਦੀ ਹੈ ਤਾਂ ਲੋਕਾਂ ਨੂੰ ਪਤਾ ਲੱਗਦਾ, ਫਿਰ ਅਹਿਸਾਸ ਹੁੰਦਾ, ਓਹੋ ਜੀ ਪਾਣੀ ਨਹੀਂ ਆਇਆ, ਬਹੁਤ ਔਖਾ ਹੋ ਗਿਆ। ਤੇ ਜਿਹੜੇ ਮਹੀਨੇ ਦੇ 28 ਦਿਨ, 29 ਦਿਨ ਲਗਾਤਾਰ ਨਾਲੀਆਂ ਦੇ ਵਿੱਚ ਪਾਣੀ ਵਹਿੰਦਾ ਰਹਿੰਦਾ, ਉਹਦਾ ਕੋਈ ਫਿਕਰ ਹੀ ਨਹੀਂ ਕਰਦਾ, ਉਹਦਾ ਕੋਈ ਖਿਆਲ ਹੀ ਨਹੀਂ ਕਰਦਾ। ਜੇ ਅੱਜ ਤੋਂ ਹੀ ਅਸੀਂ ਸਾਂਭਾਂਗੇ ਪਾਣੀ ਤਾਂ ਫਿਰ ਹੀ ਠੀਕ ਹੋਏਗਾ। ਪਰ ਇੰਨਾ ਜ਼ਰੂਰ ਹੈ, ਜਿਹੜਾ ਹਰਿਆਣੇ ਨੇ ਇਸ ਵੇਲੇ ਇਹ ਕਹਿ ਦਿੱਤਾ ਕਿ ਅਸੀਂ ਰਸਤੇ ਰੋਕਾਂਗੇ, Punjab ਨੂੰ ਜਾਂਦੇ ਰਸਤੇ ਰੋਕਾਂਗੇ, ਕੱਲ੍ਹ ਨੂੰ ਇਹਦਾ ਵਿਰੋਧ ਵੀ ਹੋ ਸਕਦਾ, ਇਹਦੇ ਨਾਲ ਹਾਲਾਤ ਵੀ ਬਦਲ ਸਕਦੇ ਆ, ਵਿਗੜ ਵੀ ਸਕਦੇ ਆ। ਤੇ ਵਪਾਰੀਆਂ ਦਾ ਜੇਕਰ ਨੁਕਸਾਨ ਕਿਸਾਨਾਂ ਦੇ ਅੰਦੋਲਨ ਕਰਕੇ ਹੋਇਆ ਸੀ, ਤਾਂ ਹੁਣ ਦੋਹੇ ਸੂਬਿਆਂ ਦੇ ਵਪਾਰੀਆਂ ਦਾ ਵੀ, ਕਿਸਾਨਾਂ ਦਾ ਵੀ ਨੁਕਸਾਨ ਹੋ ਸਕਦਾ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਗੱਲ ਕਿੱਧਰ ਨੂੰ ਜਾਂਦੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਅਮਰੀਕਾ ਦੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਸੱਤਾ ਦੇ ਵਿੱਚ 100 ਦਿਨ ਪੂਰੇ ਹੋ ਗਏ ਆ। ਇਹਨਾਂ 100 ਦਿਨਾਂ ਦੇ ਵਿੱਚ ਬਹੁਤ ਸਾਰੇ ਅਜਿਹੇ ਫੈਸਲੇ ਲਏ ਜਿਹਦੇ ਕਰਕੇ ਵਿਰੋਧ ਵੀ ਹੋਇਆ, ਪਰ ਵਿਰੋਧ ਦੀ ਕੋਈ ਪਰਵਾਹ ਨਹੀਂ, ਕਿਉਂਕਿ ਉਹ ਬੰਦਾ ਜਿੱਧਰ ਨੂੰ ਇਸ ਵੇਲੇ ਚੱਲਦਾ ਪਿਆ ਨਾ, ਗੱਡੀ ਦੀ ਬ੍ਰੇਕ ਕੋਈ ਵੱਜਦੀ ਨਹੀਂ ਪਈ, ਐਨ ਐਸਲੇਟਰ ਤੇ ਪੈਰ ਰੱਖਿਆ, ਕੋਈ ਟੋਆ ਟਿੱਬਾ ਨਹੀਂ ਦੇਖਣਾ, ਜਿੱਧਰ ਨੂੰ ਗੱਡੀ ਜਾਂਦੀ ਆ ਸਪੀਡ ਬ੍ਰੇਕਰ ਟਪਾ ਕੇ ਉਹ ਜਾ ਰਹੀ ਹੈ। ਜਿਹੜੇ ਫੈਸਲੇ ਡੋਨਲਡ ਟਰੰਪ ਨੇ ਸੋਚਿਆ ਲੈਣੇ ਆ, ਉਹ ਫੈਸਲੇ ਲੈ ਹੀ ਰਹੇ ਨੇ। ਉਹ ਉਹਨਾਂ ਦੇ ਕੋਈ ਕਰੀਬੀ ਸਾਥੀ ਹੋਵੇ, ਸੱਤਾ ਦੇ ਵਿੱਚ ਵੱਧ ਤੋਂ ਵੱਧ ਪਿਆਰਾ ਹੋਵੇ, ਚਾਹੇ ਵਪਾਰੀ ਹੋਵੇ, ਚਾਹੇ ਉਹ ਇੱਕ ਵਾਰੀ ਕਹਿ ਦੇਵੇ ਕਿ ਟਰੰਪ ਸਾਹਿਬ ਆਹ ਕੰਮ ਕਰਨਾ ਹੈ। ਕਹਿੰਦੇ ਆ ਕਿ ਡੋਨਲਡ ਟਰੰਪ ਆਪ ਤਾਂ ਸਰਕਾਰ ਨਹੀਂ ਚਲਾਉਂਦੇ, ਸਰਕਾਰ ਤਾਂ ਚੱਲਦੀ ਪਈ ਹੈ, ਸਾਰਾ ਕੁਝ ਐਲਨ ਮਸਕ ਦੇ ਇਸ਼ਾਰਿਆਂ ਤੇ। ਇਹ ਦੋਸ਼ ਲੱਗਦੇ ਪਏ, ਸੋਸ਼ਲ ਮੀਡੀਆ ਤੇ ਚਰਚਾ ਹੈ।
ਦੋਸ਼ ਕਿਹੜੇ ਮੁਲਕ ਦੇ ਵਿੱਚ ਨਹੀਂ ਲੱਗਦੇ? ਕਈਆਂ ਮੁਲਕਾਂ ਦੇ ਵਿੱਚ ਇਹ ਚਰਚੇ ਚੱਲਦੇ ਰਹਿੰਦੇ, ਭਾਰਤ ਵਿੱਚ ਵੀ ਤਾਂ ਚੱਲਦੇ ਹੀ ਹੈ ਕਿ ਦੋ ਵਪਾਰੀਆਂ ਦੇ ਉੱਪਰ ਕਈ ਵਾਰ ਦੋਸ਼ ਲੱਗਿਆ ਕਿ ਭਾਈ ਸਰਕਾਰ ਨੂੰ ਉਹ ਕਹਿ ਰਹੇ ਜਿੱਦਾਂ ਉੱਦਾਂ ਫੈਸਲੇ ਲੈ ਲੈਂਦੇ ਆ। ਇਹ ਦੋਸ਼ ਹਰ ਇੱਕ ਮੁਲਕ ਦੇ ਵਿੱਚ ਲੱਗਦੇ ਹੁੰਦੇ ਆ। ਹੁਣ ਇਹ ਉੱਥੋਂ ਦੀ ਸੱਤਾ ਦੱਸ ਸਕਦੀ ਹੈ, ਉੱਥੋਂ ਲੋਕ ਦੱਸ ਸਕਦੇ ਆ ਕਿ ਵਾਕਈ ਇਦਾਂ ਹੈ ਜਾਂ ਨਹੀਂ। ਹੁਣ ਜਦੋਂ ਅਮਰੀਕਾ ਦੀ ਗੱਲ ਕਰਦੇ ਆ ਤਾਂ ਡੋਨਲਡ ਟਰੰਪ ਸਾਹਿਬ ਸੱਤਾ ਵਿੱਚ ਆਏ ਨੂੰ 100 ਦਿਨ ਹੋ ਗਿਆ ਦੂਸਰੀ ਵਾਰ, ਤਾਂ ਕਹਿੰਦੇ ਆ 70 ਸਾਲ ਦੇ ਇਤਿਹਾਸ ਦੇ ਵਿੱਚ ਇਹ ਇੰਨੇ ਲੰਬੇ ਸਮੇਂ ਬਾਅਦ ਦੇਖਣ ਨੂੰ ਮਿਲਿਆ ਕਿ ਜਿਹੜੇ ਉੱਥੋਂ ਦੇ ਰਾਸ਼ਟਰਪਤੀ ਨੇ ਉਹਨਾਂ ਦੀ ਰੇਟਿੰਗ ਜਿਹੜੀ ਆ ਲਗਾਤਾਰ ਡਿੱਗਦੀ ਜਾ ਰਹੀ ਹੈ। 3 ਮਹੀਨਿਆਂ ਦੇ ਵਿੱਚ 14% ਲੋਕਾਂ ਨੇ ਨਾਪਸੰਦ ਹੋਰ ਕਰਨਾ ਸ਼ੁਰੂ ਕਰ ਦਿੱਤਾ ਡੋਨਲਡ ਟਰੰਪ ਨੂੰ। ਉਹੀ ਡੋਨਲਡ ਟਰੰਪ ਜਿਨ੍ਹਾਂ ਦੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕ ਕਹਿੰਦੇ ਸੀ ਕਿ ਅਮਰੀਕਾ ਦਾ ਵਿਕਾਸ ਹੋਣਾ, ਜਿਹੜੇ ਲੋਕ ਕਹਿੰਦੇ ਸੀ ਕਿ ਅਮਰੀਕਾ ਆਰਥਿਕ ਤੌਰ ਤੇ ਹੋਰ ਖੁਸ਼ਹਾਲ ਹੋ ਜਾਣਾ, ਜਿਹੜੇ ਕਹਿੰਦੇ ਸੀ ਕਿ ਲੋਕਾਂ ਦੀ ਆਮਦਨ ਵਿੱਚ, ਪ੍ਰਤੀ ਵਿਅਕਤੀ ਆਮਦਨ ਦੇ ਵਿੱਚ ਵਾਧਾ ਹੋਣਾ। ਹੁਣ 52% ਅਮਰੀਕੀਆਂ ਦਾ ਕਹਿਣਾ ਹੈ, 52% ਕਿ ਟਰੰਪ ਇੱਕ ਖਤਰਨਾਕ ਤਾਨਾਸ਼ਾਹ ਨੇ। ਇਹ ਸ਼ਬਦ ਜਿਹੜਾ ਤਾਨਾਸ਼ਾਹ ਵਰਤਿਆ, ਅਮਰੀਕਾ ਦੇ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਕਹਿਣਾ ਸ਼ੁਰੂ ਕੀਤਾ। ਹੁਣ ਉਹ ਵੀ ਲੋਕ ਨੇ ਜਿਹੜੇ ਆਰਥਿਕ ਤੌਰ ਤੇ ਸੋਚਦੇ ਸੀ ਕਿ ਮਜ਼ਬੂਤੀ ਮਿਲਣੀ ਹੈ, ਪਰ ਟੈਰਿਫ ਜਿਸ ਹਿਸਾਬ ਨਾਲ ਲਗਾਏ ਗਏ, ਜਿਸ ਕਰਕੇ ਵਿਸ਼ਵ ਦੇ ਕਈ ਮੁਲਕਾਂ 'ਚ ਨੁਕਸਾਨ ਵੀ ਹੋਇਆ। ਚੀਨ ਦੇ ਨਾਲ ਇੱਕ ਟ੍ਰੇਡ ਵਾਰ ਚੱਲਦੀ ਹੈ, ਕਦੀ 132% ਟੈਰਿਫ ਲਗਾਉਣ ਦੀਆਂ ਗੱਲਾਂ, ਕਦੀ 40% ਕਰਦੇ ਕਰਦੇ 132 35 ਤੱਕ ਗੱਲ ਪਹੁੰਚ ਗਈ। ਫਿਰ ਫੈਸਲੇ ਕਈ ਵਾਪਸ ਲੈ ਲਏ। ਇਹਨਾਂ ਦਾ ਵੀ ਲੋਕਾਂ ਤੇ ਚੰਗਾ ਪ੍ਰਭਾਵ ਪਿਆ ਨਹੀਂ। ਹੁਣ ਕਹਿੰਦੇ ਆ ਕਿ ਬਹੁਤ ਸਾਰੇ ਲੋਕਾਂ ਦਾ ਗੁੱਸਾ ਡੋਨਲਡ ਟਰੰਪ ਦੇ ਲਈ ਮਨ ਦੇ ਵਿੱਚ ਵੱਧ ਗਿਆ। ਕੱਲ੍ਹ ਦਾ ਇੱਕ ਹੋਰ ਫੈਸਲਾ ਲੈ ਲਿਆ, ਜਿਹੜੇ ਵੀਰ ਟਰੱਕ ਚਲਾਉਂਦੇ ਨੇ ਅਮਰੀਕਾ ਦੇ ਵਿੱਚ, ਹੁਣ ਇਹ ਕਹਿ ਦਿੱਤਾ ਗਿਆ ਕਿ ਉਹਨਾਂ ਲਈ ਅੰਗਰੇਜ਼ੀ ਲਾਜ਼ਮੀ ਹੈ। ਇਹ ਵੀ ਕਹਿ ਦਿੱਤਾ ਗਿਆ ਕਿ ਉਹ ਇਸ ਕਰਕੇ ਹੈ ਕਿ ਉੱਥੋਂ ਮੇਲ ਮਿਲਾਪ ਦੇ ਲਈ ਜਾਂ ਫਿਰ ਗੱਲਬਾਤ ਨੂੰ ਆਸਾਨ ਬਣਾਉਣ ਦੇ ਲਈ, ਤਾਂ ਕਿ ਕਿਸੇ ਤਰੀਕੇ ਦੀ ਕੋਈ ਸਮੱਸਿਆ ਨਾ ਆਵੇ, ਇਸ ਕਰਕੇ ਇਹ ਕਦਮ ਜ਼ਰੂਰੀ ਹੈ। ਪਰ ਕੀ ਇਹਦਾ ਨੁਕਸਾਨ ਨਹੀਂ ਹੋ ਸਕਦਾ? ਕੀ ਇਹਦਾ ਵਿਰੋਧ ਨਹੀਂ ਹੋ ਸਕਦਾ? ਵੈਸੇ ਤਾਂ ਉੱਥੇ ਸਿੱਖ ਭਾਈਚਾਰੇ ਨੇ ਵਿਰੋਧ ਕਰਨਾ ਸ਼ੁਰੂ ਵੀ ਕਰ ਦਿੱਤਾ ਹੈ। ਆਉਂਦੇ ਦਿਨਾਂ ਨੂੰ ਇਹ ਵਿਰੋਧ ਵੱਡੇ ਪੱਧਰ ਤੇ ਵੀ ਹੋ ਸਕਦਾ, ਕਿਉਂਕਿ ਬਹੁਤ ਸਾਰੇ ਕਾਨੂੰਨ ਟਰੱਕਿੰਗ ਨਾਲ ਸੰਬੰਧਿਤ ਜਿਹੜੇ ਨੇ ਉਹ ਬਦਲਣ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ। ਬਹੁਤ ਸਾਰੇ ਲੋਕਾਂ ਨੂੰ ਨੁਕਸਾਨ ਵੀ ਹੋ ਰਿਹਾ। ਸੋ ਦੇਖਦੇ ਹਾਂ ਉਹਦਾ ਕੀ ਬਣਦਾ। ਪਰ ਇੰਨਾ ਜ਼ਰੂਰ ਹੈ, ਇਹਨਾਂ 100 ਦਿਨਾਂ ਦੇ ਵਿੱਚ ਵਿੱਚ ਡੋਨਲਡ ਟਰੰਪ ਦੇ ਖਿਲਾਫ ਬਹੁਤ ਸਾਰੇ ਲੋਕ ਹੋ ਚੁੱਕੇ ਨੇ ਇਕੱਠੇ। ਉਹਦਾ ਕਾਰਨ ਕੀ ਹੈ? ਆ ਯੂਨੀਵਰਸਿਟੀ ਦੇ ਵਿੱਚ ਜਦੋਂ ਉਹਨਾਂ ਦੀ ਫੰਡਿੰਗ ਤੇ ਰੋਕ ਲਗਾ ਦਿੱਤੀ ਗਈ, ਇਹ ਕਹਿ ਦਿੱਤਾ, ਹਾਲਾਂਕਿ ਸਰਕਾਰ ਨੇ ਹਾਰਵਰਡ ਯੂਨੀਵਰਸਿਟੀ ਦੇ ਖਿਲਾਫ ਵੀ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਨਸਲਵਾਦ ਨੂੰ ਉਹਨਾਂ ਨੇ ਵਧਾਇਆ, ਇੱਕ ਆਰਟੀਕਲ ਅਜਿਹਾ ਲਿਖ ਦਿੱਤਾ ਸੀ ਜਿਸ ਤੋਂ ਇਹ ਸੰਕੇਤ ਮਿਲਦੇ ਨੇ। ਪਰ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਉਸ ਯੂਨੀਵਰਸਿਟੀ ਦੇ ਫੰਡ ਰੋਕ ਕੇ ਵੀ ਗਲਤ ਕੀਤਾ। ਹੁਣ 35% ਲੋਕ ਜਿਹੜੇ ਸੀ ਕਹਿੰਦੇ ਸੀ ਸਾਨੂੰ ਲੱਗਦਾ ਸੀ ਕਿ ਡੋਨਲਡ ਟਰੰਪ ਮਹਿੰਗਾਈ ਦੇ ਨਾਲ ਨਿਪਟਣ ਦੇ ਲਈ, ਮਹਿੰਗਾਈ ਖਤਮ ਕਰਨ ਦੇ ਲਈ ਬਿਲਕੁਲ ਸਹੀ ਬੰਦੇ ਅਸੀਂ ਚੁਣੇ ਆ। ਪਰ ਹੁਣ ਉਹਨਾਂ ਦੇ ਵਿੱਚੋਂ 39% ਉਹ ਲੋਕ ਨੇ ਜਿਹੜੇ ਕਹਿੰਦੇ ਅਰਥ ਵਿਵਸਥਾ ਨੂੰ ਧੱਕਾ ਲੱਗਦਾ ਪਿਆ।
50% ਉਹ 70% ਉਹ ਲੋਕ ਹੈ ਜਿਹੜੇ ਕਹਿੰਦੇ ਆ ਕਿ ਫੈਸਲੇ ਗਲਤ ਤਰੀਕੇ ਨਾਲ ਲਏ ਜਾ ਰਹੇ ਨੇ। ਕਈ ਨਿੱਜੀ ਏਜੰਸੀਆਂ ਅਜਿਹੇ ਸਰਵੇ ਲੈ ਕੇ ਆ ਰਹੀਆਂ ਨੇ ਜਿਹੜੇ ਲੱਗਦਾ ਪਿਆ ਕਿਤੇ ਨਾ ਕਿਤੇ ਡੋਨਲਡ ਟਰੰਪ ਲਈ ਸਮੱਸਿਆ ਵਧਾ ਵੀ ਸਕਦੇ ਨੇ। ਪਰ ਗੱਲ ਤਾਂ ਉੱਥੇ ਆ ਗਈ ਨਾ, ਤਾਨਾਸ਼ਾਹ ਸ਼ਬਦ ਦੀ ਵਰਤੋਂ ਜਿਹੜੀ ਹੁਣ ਡੋਨਲਡ ਟਰੰਪ ਲਈ ਵਰਤਣੀ ਲੋਕਾਂ ਨੇ ਸ਼ੁਰੂ ਕਰ ਦਿੱਤੀ ਹੈ, ਇਹਦਾ ਕੀ ਵਾਕਈ ਉੱਥੋਂ ਦੀ ਅਰਥ ਵਿਵਸਥਾ ਲਈ, ਕੀ ਉੱਥੋਂ ਦੇ ਲੋਕਾਂ ਲਈ ਨੁਕਸਾਨਦੇਹ ਹੋਵੇਗਾ? ਕੀ ਵਾਕਈ ਅਮਰੀਕਾ ਦੇ ਵਿੱਚ ਵਿਕਾਸ ਦਾ ਪਹੀਆ ਬਹੁਤ ਹੌਲੀ ਹੋ ਜਾਏਗਾ? ਕੀ ਕੁਛ ਕੁ ਵਪਾਰੀਆਂ ਨੂੰ ਬਚਾਉਣ ਦੇ ਲਈ, ਉਹਨਾਂ ਦਾ ਵਪਾਰ ਦੂਜੇ ਮੁਲਕਾਂ ਦੇ ਵਿੱਚ ਵਧਾਉਣ ਦੇ ਲਈ ਕਈ ਅਜਿਹੇ ਫੈਸਲੇ ਲਏ ਗਏ ਜਿਹਦੇ ਕਰਕੇ ਡੋਨਲਡ ਟਰੰਪ ਸਾਹਿਬ ਇਸ ਵੇਲੇ ਤਾਨਾਸ਼ਾਹ ਖੁਦ ਨੂੰ ਕਹਿਲਾ ਰਹੇ ਨੇ? ਹਾਲਾਂਕਿ ਟਰੰਪ ਸਾਹਿਬ ਨੇ ਦਾਅਵੇ ਕੀਤੇ ਨੇ ਬਹੁਤ ਵੱਡੇ ਵੱਡੇ, ਉਹ ਕਹਿੰਦੇ ਆ ਕਿ ਤੀਸਰੀ ਵਾਰ ਰਾਸ਼ਟਰਪਤੀ ਬਣਨਾ ਮੈਂ, ਚਿੰਤਾ ਨਾ ਕਰੋ। ਕੀ ਸੰਵਿਧਾਨ ਬਦਲਣ ਦੀ ਤਿਆਰੀ ਕੀਤੀ ਜਾ ਰਹੀ ਹੈ? ਬੜਾ ਕੁਛ ਅੰਦਰ ਖਾਤੇ ਚੱਲਦਾ ਹੋ ਸਕਦਾ ਇਸ ਤਰ੍ਹਾਂ ਦਾ ਹੋਵੇ। ਤੀਸਰੀ ਵਾਰ ਰਾਸ਼ਟਰਪਤੀ ਬਣਨਾ ਤਾਂ ਸੰਵਿਧਾਨ ਦੇ ਵਿੱਚ ਕਈ ਬਦਲਾਅ ਵੀ ਕਰਨੇ ਪੈ ਸਕਦੇ ਨੇ। ਜੇ ਅਜਿਹਾ ਹੁੰਦਾ ਤਾਂ ਦੇਖਦੇ ਹਾਂ ਕਿਸ ਤਰ੍ਹਾਂ ਦੀ ਆਉਣ ਵਾਲੇ ਸਮੇਂ 'ਚ ਸਥਿਤੀ ਬਣਦੀ ਹੈ। ਪਰ ਇੰਨਾ ਜ਼ਰੂਰ ਹੈ, ਮੌਜੂਦਾ ਸਮੇਂ ਦੇ ਵਿੱਚ ਡੋਨਲਡ ਟਰੰਪ ਦੇ ਖਿਲਾਫ ਬਹੁਤ ਸਾਰੇ ਲੋਕ ਇਕੱਠੇ ਹੋ ਰਹੇ ਨੇ, ਖਾਸ ਤੌਰ ਤੇ ਇਮੀਗ੍ਰੇਸ਼ਨ ਨੀਤੀਆਂ ਨੂੰ ਲੈ ਕੇ ਵੀ। ਅਸੀਂ ਪਿਛਲੇ ਦਿਨਾਂ ਦੇ ਦੌਰਾਨ ਦੇਖਿਆ ਕਿ ਕਈ ਲੋਕਾਂ ਨੂੰ ਡਿਪੋਰਟ ਕਰਕੇ ਉਹਨਾਂ ਦੇ ਮੁਲਕਾਂ ਦੇ ਵਿੱਚ ਭੇਜ ਦਿੱਤਾ ਗਿਆ। ਇਸ ਵੇਲੇ ਵੀ ਅਮਰੀਕਾ ਦੇ ਬਾਰਡਰ ਤੇ ਹਾਲਾਤ ਬਿਲਕੁਲ ਵੀ ਸਹੀ ਨਹੀਂ। 2.5 ਕਰੋੜ ਲੋਕਾਂ ਨੂੰ ਉਹਨਾਂ ਦੇ ਦੇਸ਼ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਜੇ 2.5 ਕਰੋੜ ਲੋਕਾਂ ਨੂੰ ਦੇਸ਼ ਉਹਨਾਂ ਦੇ ਵਾਪਸ ਭੇਜ ਦਿੱਤਾ ਤੇ ਅੰਕੜਾ ਬਹੁਤ ਵੱਡਾ ਹੈ। ਕਿਹੜੇ ਮੁਲਕ ਦੇ ਕਿੰਨੇ ਲੋਕ ਹੋਣਗੇ ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਹੜੀਆਂ ਟਰੰਪ ਸਾਹਿਬ ਦੀਆਂ ਨੀਤੀਆਂ ਨੇ ਕਿ ਅਮਰੀਕਾ ਦੇ ਲੋਕਾਂ ਲਈ ਪਹਿਲਾਂ ਅਧਿਕਾਰ ਨੇ, ਉਹਨਾਂ ਅਧਿਕਾਰਾਂ ਨੂੰ ਕੀ ਇਸ ਵੇਲੇ ਲੋਕ ਪਸੰਦ ਕਰ ਰਹੇ ਨੇ ਜਾਂ ਫਿਰ ਉਹਨਾਂ ਗੱਲਾਂ ਦੀ ਵੀ ਹਵਾ ਨਿਕਲਦੀ ਦਿਖਾਈ ਦੇ ਰਹੀ ਹੈ, ਇਹ ਸਾਰਾ ਕੁਝ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਇੰਨਾ ਜ਼ਰੂਰ ਹੈ, ਲਗਾਤਾਰ ਉਹਨਾਂ ਦੀ ਜਿਹੜੀ ਰੇਟਿੰਗ ਆ ਉਹ ਡਿੱਗਦੀ ਨਜ਼ਰ ਆ ਰਹੀ ਹੈ। ਠੀਕ ਉਸੇ ਤਰ੍ਹਾਂ ਜਿਵੇਂ ਜੋ ਬਾਈਡਨ ਸਾਹਿਬ ਆਪਣੇ ਕਾਰਜਕਾਲ ਦੇ ਆਖਰੀ ਦਿਨਾਂ ਦੇ ਦੌਰਾਨ ਰੇਟਿੰਗ ਉਹਨਾਂ ਦੀ ਹੇਠਾਂ ਵੱਲ ਆਈ ਸੀ, 54 ਤੋਂ ਹੁੰਦੇ ਹੁੰਦੇ 33% ਲੋਕਾਂ ਨੇ ਉਹਨਾਂ ਨੂੰ ਪਸੰਦ ਕਰਨਾ ਬੰਦ ਕਰ ਦਿੱਤਾ ਸੀ। ਤੇ ਜੇ ਹਾਲਾਤ ਅਜਿਹੇ ਇਸ ਤਰ੍ਹਾਂ ਦੇ ਬਣ ਗਏ, ਡੋਨਲਡ ਟਰੰਪ ਸਾਹਿਬ ਨਾਲ ਵੀ ਅਜਿਹੇ ਹਾਲਾਤ ਬਣ ਗਏ, ਤਾਂ ਅਮਰੀਕਾ ਦੇ ਲੋਕ ਕੀ ਇੱਕ ਵੱਡਾ ਬਦਲਾਅ ਆਉਣ ਵਾਲੇ ਸਮੇਂ 'ਚ ਕਰਨਗੇ ਜਾਂ ਫਿਰ ਇਸੇ ਤਰ੍ਹਾਂ ਹੀ ਹੌਲੀ-ਹੌਲੀ ਚੱਲਦੇ ਅਤੇ ਚਲੀ ਜਾਣਗੇ, ਇਹ ਸਮਾਂ ਦੱਸੇਗਾ। ਪਰ ਬਹੁਤ ਸਾਰੇ ਮੁਲਕ, ਬਹੁਤ ਸਾਰੇ ਲੋਕ ਡੋਨਲਡ ਟਰੰਪ ਦੇ ਫੈਸਲਿਆਂ ਨਾਲ ਸਹਿਮਤ ਵੀ ਹੈ ਕਿ ਜਿਸ ਤਰ੍ਹਾਂ ਦੇ ਫੈਸਲੇ ਉਹਨੇ ਕੀਤੇ ਆ, ਪਿਛਲੀਆਂ ਸਰਕਾਰਾਂ ਵੀ ਅਜਿਹੇ ਫੈਸਲੇ ਕਰ ਨਹੀਂ ਸਕੀਆਂ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਹੋਰਾਂ ਪ੍ਰੋਗਰਾਮਾਂ ਲਈ ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।